ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਜੀ ਸੋਏ ਜਿਹੜੀ ਆਪਣੀ ਵੀਡੀਓ ਆ ਇਹ ਬਹੁਤ ਅਹਿਮ ਗੱਲਾਂ ਵਾਇਦੇ ਵਿੱਚ ਜੋ ਤੁਸੀਂ ਅੱਜ ਦੇ ਹਾਲਾਤ ਵੀ ਦੇਖ ਰਹੇ ਹੋ ਕੀ ਕੀ ਕੁਝ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਪਰ ਜਿਵੇਂ ਕਹਿੰਦੇ ਹੁੰਦੇ ਨਾ ਹਰੇਕ ਚੀਜ਼ ਦੀ ਇੱਕ ਜੜ ਹੁੰਦੀ ਹੈ ਤੇ ਉਹ ਜੜ ਕਿੱਥੋਂ ਪੈਦਾ ਹੋਈ ਆ ਉਹਦੇ ਤੇ ਗੱਲ ਕਰਾਂਗੇ ਜੋ ਅੱਜ ਗੰਦ ਪੈਦਾ ਜਿਹੜਾ ਵਾ ਕੀਤਾ ਜਾ ਰਿਹਾ ਤੇ ਗੰਧ ਪਾਇਆ ਗਿਆ ਜੈਨੋਸਾਈਡ ਸਾਡਾ ਇਸ ਹਿੰਦੂਸਤਾਨ ਨੇ ਬੜੇ ਤਰੀਕੇ ਨਾਲ ਕੀਤਾ ਕੱਲਾ ਗੋਲੀ ਦੇ ਨਾਲ ਜੈਨੋਸਾਈਡ ਨਹੀਂ ਹੁੰਦਾ ਵੱਖ-ਵੱਖ ਤਰੀਕੇ ਹੁੰਦੇ ਜੈਨੋਸਾਈਡ ਦੇ ਵੀ ਤੇ ਇਹ ਨਿਚਾਰ ਪੁਣਾ ਇਹ ਅੱਖ ਖਤਮ ਕਰਨਾ ਇਹ ਵੀ ਇੱਕ ਜੈਨੋਸਾਈਡ ਦਾ ਹਿੱਸਾ ਵਾ ਜਿਹੜੀ ਕੌਮ ਦੂਜਿਆਂ ਦੇ ਲਈ ਵੀ ਲੜਦੀ ਰਹੀ ਜੁੜਤ ਰੱਖਦੀ ਰਹੀ ਉਸ ਕੌਮ ਦੇ ਵਿੱਚੋਂ ਜੁਰਤ ਖਤਮ ਕਰਨਾ ਤੇ ਉਹਨਾਂ ਨੂੰ ਨਚਾਰ ਬਣਾ ਦੇਣਾ ਇਹ ਇੱਕ ਪਲਾਨ ਚੰਸੀ ਦੇ ਵਿੱਚ ਗੋਲੀਆਂ ਦੇ ਨਾਲ ਸਾਡੇ ਸਿੰਘ ਭੈਣਾ ਭਰਾ ਬੱਚੇ ਜਿਹੜੇ ਆ ਉਹ ਸ਼ਹੀਦ ਕੀਤੇ ਗਏ ਤੇ ਫਿਰ ਇਹਨਾਂ ਨੇ ਦੂਸਰਾ ਤਰੀਕਾ ਜਿਹੜਾ ਉਹ ਅਪਣਾਇਆ 3 4 ਗੋਣੇ ਦਾ ਆਪਰੇਸ਼ਨ ਸਟਾਰਟ ਕੀਤਾ 1995 ਦੇ ਵਿੱਚ ਤੇ ਆਪਰੇਸ਼ਨ ਦਾ ਨਾਮ ਜਿਹੜਾ ਮੈਂ ਨਾਮ ਦੱਸਣ ਲੱਗਾ ਇਹ ਸਾਨੂੰ ਨਾ ਕਈਆਂ ਨੂੰ ਬੜਾ ਵਧੀਆ ਲੱਗਦਾ ਹੁੰਦਾ ਇਹ ਨਾਮ ਕਹਿੰਦੇ ਆਪਰੇਸ਼ਨ ਦਾ ਨਾਮ ਰੱਖਿਆ ਸੀ ਰੰਗਲਾ ਪੰਜਾਬ ਨੱਚਦਾ ਟੱਪਦਾ ਪੰਜਾਬ ਇਹ 94 ਦੇ ਵਿੱਚ ਜਦੋਂ ਉਹਨਾਂ ਸੋਚਿਆ ਵੀ ਗੋਲੀ ਦੇ ਨਾਲ ਤਾਂ ਅਸੀਂ ਸਿੰਘ ਖਤਮ ਕਰਦੇ ਕਰਦੇ ਹਾਂ ਇੱਕ ਹੋਰ ਤਰੀਕਾ ਉਹਦੇ ਨਾਲ ਇਹਨਾਂ ਦੀਆਂ ਨਸਲਾਂ ਜਿਹੜੀਆਂ ਇਹਨਾਂ ਦੀ ਅਣਖ ਖਤਮ ਕੀਤੀ ਜਾਵੇ ਤਾਂ ਉਸ ਵਿੱਚ ਕੇਪੀ 부ਚੜ ਵਰਗੇ ਹਿੰਦੂਸਤਾਨ ਦੇ ਟੂਲ ਕੇਪੀ 부ਚੜ ਹੋਣੋਂ ਨੇ ਸਿੰਘਰ ਲਿਆਂਦੇ ਜਿਹਦੇ ਵਿੱਚੋਂ ਮੇਨ ਸੀਗਾ ਗਰਦਾਰ ਮਾਨ ਜਿਸ ਗਰਦਾਰ ਨੇ ਗਰਦਾਰ ਮਾਨ ਨੇ ਬਹੁਤ ਰੈਕੀਆਂ ਦੀਆਂ ਇਤਨੀਆਂ ਸਿੰਘਾਂ ਦੀਆਂ بڑے ਸਿੰਘ ਸ਼ਹੀਦ ਕਰਵਾਏ ਇਸ ਗਰਦਾਰ ਮਾਮ ਨੇ ਵਿਧ ਪ੍ਰੂਫ ਆ ਸਾਡੇ ਕੋਲ ਸਾਰਾ ਕੁਝ ਇਹਨਾਂ ਨੇ ਉਸ ਨੂੰ ਲਿਆਂਦਾ ਉਸ ਚਵਲ ਨੂੰ ਲਿਆਂਦਾ ਤੇ ਸਾਡੇ ਵਿੱਚ ਗਾਣੇ ਕਿਹੜੇ ਉਹਨਾਂ ਨੇ ਗਾਏ ਜਾਂ ਚਲਾਏ ਸਾਡੇ ਵਿੱਚ ਕਿ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿੱਥੇ ਇੱਕ ਅੱਖ ਦੇ ਨਾਲ ਭਰੀ ਹੋਈ ਕਾਮ ਸਰਬੱਤ ਦਾ ਭਲਾ ਮੰਗਣ ਵਾਲੀ ਕਾਮ ਦੁਸ਼ਮਣ ਦਾ ਨਹੀਂ ਸਰਬੱਤ ਦਾ ਭਲਾ ਮੰਗਣ ਵਾਲੀ ਕਾਮ ਅੱਜ ਆਪ ਨੇ ਚਾਰ ਹੋ ਕੇ ਬੈਠੀ ਹੈ ਹਕੀਕਤਾਂ ਇਹ ਅੱਖ ਨੂੰ ਖਤਮ ਕੀਤਾ ਗਿਆ ਇਹਨਾਂ ਨੇ ਉਹ ਆਪਰੇਸ਼ਨ ਸਟਾਰਟ ਕਰਕੇ ਤੇ ਸਾਡੇ ਅੱਗੇ ਇਹੋ ਜੀਆਂ ਚੀਜ਼ਾਂ ਪਰੋਸੀਆਂ ਤੇ ਸਾਡੇ ਲੋਕ ਸਿਰਾਂ ਦੇ ਉੱਪਰ दारू ਦੀਆਂ ਗਲਾਸੀਆਂ ਰੱਖ ਰੱਖ ਕੇ ਨੱਚਦੇ ਰਹੇ ਤੇ ਠੁਮਕੇ ਲਾਉਂਦੇ ਰਹੇ ਅੱਜ ਤੱਕ ਉਹ ਚੀਜ਼ ਚੱਲਦੀ ਪਈ ਆ ਤੇ ਅਸੀਂ ਉਸ ਚੀਜ਼ ਨੂੰ ਆਪਣਾ ਹਿੱਸਾ ਮੰਨ ਲਿਆ ਆਪਣੇ ਕਲਚਰ ਮੰਨ ਲਿਆ ਇਸ ਚੀਜ਼ ਨੂੰ ਇੱਕ ਗੱਲ ਨੋਟ ਕਰਿਓ 90 ਦੇ ਜਾਂ 80 ਦੇ ਜਾਂ ਉਸ ਤੋਂ ਪਹਿਲਾਂ ਦੇ ਬਜ਼ੁਰਗ ਜਿਹੜੇ ਸੀ ਤੁਸੀਂ ਦੇਖੇ ਕੋਈ ਵੀ ਭੰਗੜਾ ਪਾਉਂਦਾ ਹੋਊਗਾ ਜਾਂ ਉਹਨਾਂ ਨੂੰ ਕੋਈ ਆ ਨਚਾਰਪੁਣਾ ਆਉਂਦਾ ਹੋਊਗਾ ਨਹੀਂ ਜੇ ਉਹਨਾਂ ਨੂੰ ਕੋਈ ਬਾਹੂ ਫੜ ਕੇ ਲਿਆਉਂਦਾ ਵੀ ਸੀ ਨਾ ਅੱਜ ਕੱਲ ਦੇ ਹੈਗੇ ਆ ਜਿਹੜੇ ਬਿਜੂਦਣ ਲਿਆਉਣਗੇ ਬਾਹੂ ਫੜ ਕੇ ਵੀ ਆਜਾ ਭੰਗੜਾ ਪਾ ਲਈਏ ਤੇ ਉਹ ਅੱਗੋਂ ਮਣੋ ਕਰਦੇ ਆ ਤੇ ਜੇ ਨਾ ਹਟੇ ਤੇ ਗਾਲਾਂ ਵੀ ਕੱਢਦੇ ਆ ਤੇ ਇਹ ਕਹਿੰਦੇ ਸਾਨੂੰ ਨਹੀਂ ਆਉਂਦਾ ਇਹ ਕੰਜਰਪਣਾ ਇਹ ਤੁਸੀਂ ਦੇਖਿਆ ਹੋਊਗਾ ਇਸ ਚੀਜ਼ ਨੂੰ ਵੀ ਪੁਰਾਣੇ ਬਜ਼ੁਰਗ ਜਿਹੜੇ ਆ ਕੰਜਰਖਾਨੇ ਕਰਦੇ ਆ ਨਹੀਂ ਸੀ ਕਰਦੇ ਕਿਉਂਕਿ ਉਹ ਆਪਣੀ ਕੌਮ ਦੇ ਪ੍ਰਤੀ ਸੀਗੇ ਆਪਣੇ ਗੁਰੂ ਦੇ ਨਾਲ ਜੁੜੇ ਹੋਏ ਸੀਗੇ ਤਾਂ ਕਰਕੇ ਉਹਨਾਂ ਨੂੰ ਆਪਣੀ ਅੰਥਾ ਦਾ ਪਤਾ ਸੀ ਉਹਨਾਂ ਨੂੰ ਆਪਣੀ ਜੜ ਦਾ ਪਤਾ ਸੀ ਉਹਨਾਂ ਨੇ ਪਤਾ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੁੱਤਰਾਂ 95 ਤੋਂ ਬਾਅਦ ਸਾਡਾ ਇਹੋ ਜਿਹਾ ਜੈਨੋਸਾਈਡ ਕੀਤਾ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਆਇਆ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਅੱਜ ਦੇਖਦੇ ਪਿਓ ਕੀ ਗੰਦ ਪੈ ਰਿਹਾ ਕਿਸੇ ਤੋਂ ਲੁਪਿਆ ਨਹੀਂ ਹੈਗਾ। ਉਸ ਬੰਦ ਨੂੰ ਵਧਾਵਾ ਦਿੱਤਾ ਕਿਸ ਚੀਜ਼ ਦੇ ਨਾਲ। ਹੁਣ ਸੋਸ਼ਲ ਮੀਡੀਆ ਦੇ ਉੱਪਰ ਇੱਕ ਇਹੋ ਜਿਹੀ ਚੀਜ਼ ਲਿਆਂਦੀ ਗਈ। ਲਾਲਚ ਦਿੱਤਾ ਗਿਆ ਇਸ ਹਿੰਦੁਸਤਾਨ ਵੱਲੋਂ ਕਿ ਸੋਸ਼ਲ ਮੀਡੀਆ ਤੋਂ ਜਿਹੜਾ ਪੈਸਾ ਬਣਦਾ। ਤੇ ਕਈ ਲੋਕ ਕੈਸੇ ਦੀ ਖਾਤਰ ਚਾਰ ਛਿਲੜਾ ਦੀ ਖਾਤਰ ਆ ਨਾਚ ਪੋਣਾ ਤੇ ਗੰਦ ਜਿਹੜਾ ਆ ਉਹ ਭਾਰ ਰਿਹਾ। ਇਹ ਇਹਨਾਂ ਨੇ ਟਾਈਮ ਟਾਈਮ ਦੇ ਨਾਲ ਤਰੀਕੇ ਬਦਲੇ ਆ ਤੇ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਆਏ ਜਿਹਦੇ ਅੰਦਰ ਜਿਹੜਾ ਵੀ ਭੂਤ ਛਿਪਿਆ ਸੀ ਨਾ ਸੋਸ਼ਲ ਮੀਡੀਆ ਨੇ ਸਾਰੇ ਉਹਨਾਂ ਦੇ ਵਿੱਚੋਂ ਭੂਤ ਬਾਹਰ ਕੱਢ ਕੇ ਰੱਖ ਦਿੱਤੇ ਅੱਜ ਭਾਵੇਂ ਉਹ 50 ਸਾਲ ਦਾ ਬਾਬਾ ਜੀ ਬੀਬੀ ਹੋਵੇ ਤੇ ਭਾਵੇਂ ਸਾਡੇ ਬੱਚੇ ਹੋਣ ਜਿਹੜੇ 10 ਤੋਂ 15 ਸਾਲ ਦੇ ਹਨ ਇਹ ਕਿਉਂ ਹੋਇਆ ਘਾਟ ਕਿੱਥੇ ਰਹੀ ਘਾਟ ਇਸ ਚੀਜ਼ ਦੀ ਰਹੀ ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜ ਨਹੀਂ ਸਕੇ ਆਪਣੇ ਫਰਜ਼ ਭੁੱਲ ਗਏ ਇਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਆ ਗੰਦ ਪਾਇਆ ਗਿਆ ਇੱਕ ਅਣਖੀ ਕੌਮ ਨੂੰ بے ਅਣਖੀ ਬਣਾਉਣ ਦੇ ਲਈ ਇਸ ਪੀੜਕੇ ਜਿੰਨਾ ਇਹ ਗੰਦਾ ਤੁਸੀਂ ਸਭ ਨੇ ਦੇਖਿਆ ਤੇ ਮੈਂ ਉਹਨਾਂ ਨੂੰ ਵੀ ਲਾਡ ਤਾਂ ਪਾਣਾ ਲੱਖ ਦੀਆਂ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਆ ਕਮੈਂਟ ਕਰਦੇ ਆ ਜਾਂ ਲਾਈਕ ਕਰਦੇ ਆ ਉਹਨਾਂ ਨੇ ਇੱਕ ਗੱਲ ਕਹਿਣੀ ਚਾਹਣਾ ਮੈਂ ਮਰਚਾਂ ਤਾਂ ਲੱਗਣਗੀਆਂ ਜੇ ਇਹ ਚੀਜ਼ ਦੇਖਣਾ ਚਾਹੁੰਦੇ ਹੋ ਨਾ ਸਭ ਤੋਂ ਪਹਿਲਾਂ ਆਪਣੀ ਧੀ ਨੂੰ ਜਾਂ ਭੈਣ ਨੂੰ ਕੈਮਰੇ ਅੱਗੇ ਨਚਾਓ ਤੇ ਉਹਨਾਂ ਨੂੰ ਪ੍ਰਮੋਟ ਕਰੋ ਮੈਂ ਵੇਖਦਾ ਜਰੂਰਤ ਹੈਗੀ ਤੁਹਾਡੇ ਚ ਨਹੀਂ ਕਿਉਂਕਿ ਬਗਾਨੀ ਨੂੰ ਜਾਂ ਬਗਾਨੇ ਨੂੰ ਤੁਸੀਂ ਦੇਖਣਾ ਚਾਹੁੰਦੇ ਆ ਤੇ ਉਦਾਂ ਸਿਆਣੇ ਵੀ ਬੜੇ ਬਣਦੇ ਆ ਤੇ ਜਦੋਂ ਗੱਲ ਕਰੀਏ ਆਪਣੀ ਨੂੰ ਇਦਾਂ ਕਰਕੇ ਦੇਖੀ ਤੇ ਅੱਗੋਂ ਕਹਿਣਗੇ ਸਿਰ ਨੂੰ ਨਾ ਦੋਗੇ ਜੋ ਇਦਾਂ ਕਰੋ ਤੇ ਦੂਜੀਆਂ ਜਿਹੜੀਆਂ ਗੰਦ ਪਾ ਰਹੀਆਂ ਜਿੰਨਾਂ ਵੱਲੋਂ ਤੁਸੀਂ ਜਿੰਨਾ ਮਰਜੀ ਕੋਸ਼ਿਸ਼ ਕਰ ਲਓ ਉਹਨਾਂ ਵੱਲ ਦੇਖ ਕੇ ਚਬਣਾ ਦੇਖ ਕੇ ਕੀ ਤੁਹਾਡੇ ਦੀ ਪੁੱਤ ਨਹੀਂ ਵੀ ਘੱਟ ਰਹੀ ਉਹ ਚੀਜ਼ਾਂ ਨਹੀਂ ਕਰ ਰਿਹਾ ਕਰਦੇ ਪਏ ਸੋਸ਼ਲ ਮੀਡੀਆ ਦਾ ਬੜਾ ਵੱਡਾ ਇਹ ਹਥਿਆਰ ਹੈ ਇਸ ਇੰਡੀਆ ਗਵਰਨਮੈਂਟ ਦੇ ਕੋਲ ਸਾਨੂੰ ਬੇਅੰਖਾ ਬਣਾਉਣ ਦੇ ਲਈ ਤੇ ਜਿੰਨੇ ਗੰਦ ਪਾ ਰਹੇ ਆ ਮੈਂ ਕਲੀਅਰ ਤੇ ਸਾਫ਼ ਇਹ ਗੱਲ ਕਹਿ ਦਵਾਂ ਜੇ ਇਹ ਗੰਦ ਪਾ ਰਹੇ ਆ ਤੇ ਗੁਰੂ ਪਿਤਾ ਨੇ ਸਾਨੂੰ ਗੰਦ ਖਤਮ ਕਰਨ ਦੇ ਲਈ ਵੀ ਪੈਦਾ ਕੀਤਾ ਵਾ ਤੇ ਇਹ ਗੰਦ ਖਤਮ ਹੋਊਗਾ ਤੇ ਜਿਹੜੇ ਵੀਰ ਭਰਾ ਚਾਹੁੰਦੇ ਆ ਮਿੱਤਰੋ ਮੈਦਾਨ ਦੇ ਵਿੱਚ ਆਉਣਾ ਪੈਣਾ ਵਾ ਜੇ ਤੁਸੀਂ ਇਹ ਕਹੋਣਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੋਤਾ ਠੀਕ ਹੈ ਜੇ ਐਲਖ ਗਚੌਣੀ ਚਾਹਣੇ ਆ ਦੀਪ ਸਿੱਧੂ ਬਾਈ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਸ਼ਾਇਦ ਦੀਪ ਸਿੱਧੂ ਬਾਈ ਕੀ ਇਹ ਫਸਲਾਂ ਦੀ ਨਹੀਂ ਇਹ ਨਸਲਾਂ ਦੀ ਲੜਾਈ ਹੈ ਤੇ ਇਹ ਵੀ ਇੱਥੇ ਵੀ ਇਹ ਨਸਲਾਂ ਦੀ ਲੜਾਈ ਹੈ ਸਾਡਾ ਸਾਡੀ ਨਸਲ ਤਬਦੀਲ ਕੀਤੀ ਜਾ ਰਹੀ ਹੈ ਠੀਕ ਹੈ ਜਿੱਥੇ ਕੋਈ ਏਦਾਂ ਦਾ ਗੰਦ ਪਾਦਾ ਨਜ਼ਰ ਆਉਂਦਾ ਇੱਕ ਵਾਰੀ ਸਮਝਾਓ ਦੂਜੀ ਵਾਰੀ ਸਿੱਧਾ ਸੋਦਾ ਕੋਈ ਚੱਕਰ ਨਹੀਂ ਕਿਉਂਕਿ ਉੱਪਰ ਜਾ ਕੇ ਅਸੀਂ ਆਪਣੇ ਗੁਰੂ ਨੂੰ ਮੂੰਹ ਦਿਖਾਉਣਾ ਤੇ ਫਿਰ ਉਥੇ ਜਵਾਬ ਸਾਡਾ ਸਿਰ ਹਿਲਾ ਕੇ ਨਾ ਆਵੇ ਇਨਾਂ ਕੋ ਹੋਵੇ ਵੀ ਅਸੀਂ ਕੁਝ ਕੀਤਾ ਜੈਟ ਲੈਗ ਨੂੰ ਸੇਕੇਟਾ ਹਿਲਾਉਣਾ ਇਸੇਤੀ ਵਾਰਨਿੰਗ ਧੰਕੀ ਵੀ ਆ ਕਿ ਜਿੰਨੇ ਗੰਦ ਪਾਇਆ ਕਹਿਣਾ ਹੋਵੇ ਤੁਹਾਡੇ ਪਛਵਾੜੇ ਦੇ ਵਿੱਚ ਪਿੱਤਲ ਪਿੱਤਲ ਹੋਵੇ ਠੀਕ ਹੈ ਜੁੜਤ ਰੱਖੋ ਫਿਰ ਅੱਗੇ ਚੱਲਣ ਲਈ ਚਾਰ ਛੱਲਣਾ ਦੇ ਲਈ ਤੁਸੀਂ ਦੂਜੇ ਲੋਕਾਂ ਦੇ ਵੀ ਧੀ ਪੁੱਤ ਖਰਾਬ ਕਰ ਲਿਆ ਤੇ ਪਲੱਸ ਆ ਜਿਹੜੇ ਸਟੂਲੇ ਆ ਜਿਹੜੇ ਹੁਣ ਦੇਖੋ ਕਿਹੜੇ ਪਲਾਨ ਦੇ ਨਾਲ ਸਟੂਲ ਲਿਆਉਣ ਕਿਵੇਂ ਅੱਗੇ ਲਿਆਂਦਾ ਜਾ ਰਿਹਾ ਕੀ ਪਹਿਲਾਂ ਇਹੋ ਜਿਹੇ ਜਿਹੜੇ ਆ ਕਿਤੇ ਨਹੀਂ ਸੀ ਜੰਮਦੇ ਹੁੰਦੇ ਪਹਿਲਾਂ ਵੀ ਜੰਮਦੇ ਸੀ ਪਰ ਫਰਕ ਕੀ ਸੀ ਉਹਨਾਂ ਨੂੰ ਇਹ ਚੀਜ਼ ਆਪਣੇ ਪਰਿਵਾਰ ਦੀ ਮਾਪਿਆਂ ਦੀ ਜੁੱਤੀ ਦਾ ਪਤਾ ਸੀਗਾ ਤੇ ਜੁੱਤੀ ਫਿਰਦੀ ਸੀ ਵੀ ਮੈਂ ਜੇ ਕੋਈ ਆਹ ਹਰਕਤ ਕਰਾਂਗਾ ਤੇ ਅੱਜ ਤਾਂ ਮਾਪਿਓ ਵੀ ਨਾਲ ਥੁਮਕੇ ਲਾਉਂਦੇ ਨਜ਼ਰ ਆਉਂਦੇ ਆ ਉਹਨਾਂ ਜਵਾਕਾਂ ਦੇ ਉੱਪਰ ਲੱਖ ਦੀ ਲੜਨ ਤਾਂ ਤੁਹਾਡੇ ਤੇ ਕਿ ਇਹ ਜੋ ਪਹਿਲਾਂ ਨਹੀਂ ਸੀ ਜੰਮਦੇ ਉਹਨਾਂ ਨੂੰ ਛੇਤਰ ਦਾ ਡਰ ਸੀ ਉਹਨਾਂ ਨੂੰ ਪਤਾ ਸੀ ਅਸੀਂ ਕਿਹੜੀ ਕੌਮ ਦੇ ਵਿੱਚੋਂ ਆਉਣੇ ਆ ਸਾਡੇ ਦਾਇਰੇ ਕੀ ਆ ਸਭ ਪਤਾ ਸੀ ਪਰ ਹਣ ਇਸ ਇੰਡੀਅਨ ਗਵਰਨਮੈਂਟ ਨੇ ਸਾਡੇ ਅੱਗੇ ਆ ਪਰੋਸਿਆ ਚਾਰ ਪੈਸੇ ਜਿਹੜੇ ਅੱਗੇ ਕਰ ਦਿੱਤੇ ਤੇ ਗੰਦ ਪਾ ਰਹੇ ਆ ਇਥੋਂ ਤੱਕ 10 ਤੋਂ 15 ਸਾਲ ਦੇ ਛੋਟੇ ਛੋਟੇ ਜਵਾਬ ਤੇ ਸਿਰ ਤੋਂ 70 ਦੀ ਉਮਰ ਵਾਲੇ ਬਜ਼ੁਰਗ ਬਜ਼ੁਰਗ ਨਹੀਂ ਕਹੂੰਗਾ ਕੰਜਰੀ ਕਹੂੰਗਾ ਉਹ ਵੀ ਇੱਥੇ ਠੁਮਕੇ ਲਾਉਂਦੇ ਪਏ ਆ ਕਿ ਐਸੀ ਸਾਡੀ ਕੌਮ ਕਿ ਇਹ ਸਿੱਖਵਾ ਕਿਉਂਕਿ ਅਸੀਂ ਗੁਰੂ ਨੂੰ ਭੁੱਲ ਗਏ ਅਸੀਂ ਫਰਜ਼ ਭੁੱਲ ਗਏ ਆਪਣੇ ਤੇ ਜਿਹੜਾ ਇਹਨਾਂ ਨੇ ਆਪਰੇਸ਼ਨ ਮੈਂ ਸ਼ੁਰੂ ਚ ਦੱਸਿਆ ਸ਼ੁਰੂ ਕੀਤਾ ਸੀ ਉਹ ਅੱਜ ਅਫਸੋਸ ਵਾਲੀ ਗੱਲ ਦੁੱਖ ਹੋ ਰਿਹਾ ਕਿ ਉਹ ਆਪਰੇਸ਼ਨ ਉਹਨਾਂ ਦਾ ਸਿਰੇ ਚੜਿਆ ਤੇ ਇੱਕ ਤਾਂ ਅੰਕੀ ਕੰਮ ਨੂੰ ਨਿਚਾਰ ਬਣਾ ਕੇ ਰੱਖ ਦਿੱਤਾ ਇੱਥੇ ਇੱਕ ਦਿਨ ਸੋਚਣ ਵਾਲੀ ਆ ਇਹ ਇੱਕ ਪਾੜ ਦੇ ਵਿੱਚ ਇੱਕ ਛੋਟੀ ਜੀ ਵੀਡੀਓ ਦੇ ਵਿੱਚ ਇਹ ਗੱਲਾਂ ਕੈਦ ਹੋਣ ਵਾਲੀਆਂ ਨਹੀਂ ਸਾਰੀਆਂ ਇਹ ਬਹੁਤ ਵੱਡਾ ਵਿਸ਼ਾ ਤੇ ਸਮੇਂ-ਸਮੇਂ ਆਪਾਂ ਇਹਦੇ ਤੇ ਗੱਲ ਕਰਾਂਗੇ ਕਿਉਂਕਿ ਅੱਜ ਦਾ ਮੁੱਦਾ ਹੀ ਸਭ ਤੋਂ ਵੱਡਾ ਇਹ ਬਣਿਆ ਹੋਇਆ। ਦਜੀ ਗੱਲ ਸਾਡੇ ਲੋਕਾਂ ਦਾ ਦੋਗਣਾਪਣ ਦੇਖੋ ਵੀ ਜਿਵੇਂ ਕਹਿੰਦੇ ਨਾ ਸਾਬਾ ਜੰਮੇ ਪਰ ਸਾਡੇ ਘਰੇ ਨਹੀਂ ਗਵੰਡੀਆਂ ਦੇ ਘਰੇ ਠੀਕ ਜਦੋਂ ਇਹਨਾਂ ਨੇ ਗੱਲ ਕਹਿ ਦਿੱਤੀ ਜਿਵੇਂ ਤੂੰ ਆਪਣੀ ਧੀ ਭੈਣ ਨੂੰ ਏਦਾਂ ਕਰਾ ਕੇ ਦੇਖ ਤੇ ਉਦੋਂ ਅੱਗੇ ਜਵਾਬ ਦੇਣਗੇ ਮੈਂ ਉਹਦਾ ਗਲਾ ਨਾ ਵੱਢ ਦੂੰਗਾ ਐਤਨੀ ਤਾਂ ਦੁੱਖ ਨਾ ਗਰਿਆ ਤੇ ਦੂਜੇ ਜਿਹੜੇ ਨਿਚਾਰ ਆ ਉਹਨਾਂ ਤੇ ਤੁਸੀਂ ਤਾੜੀਆਂ ਵਜਾਉਣੇ ਤੇ ਉਹਨਾਂ ਨੂੰ ਫੇਮਸ ਕਰਦੇ ਆ ਆ ਸਟੂਲੇ ਜਿਹੜੇ ਆ ਕਿਹੜੇ ਤਰੀਕੇ ਦੇ ਨਾਲ ਇਹ ਸਟੂਲੇ ਨੂੰ ਅੱਗੇ ਲਿਆਂਦਾ ਗਿਆ ਇਹਨਾਂ ਨੂੰ ਸਾਡੇ ਸਕੂਲਾਂ ਦੇ ਵਿੱਚ ਜਿਹੜਾ ਵਾ ਸੱਦਿਆ ਜਾ ਰਿਹਾ ਗੇਸਟ ਦੇ ਤੌਰ ਤੇ ਉਦਘਾਟਨ ਕਰਾਏ ਜਾ ਰਹੇ ਸਟੂਲਿਆਂ ਦੇ ਕੋਲੋਂ ਸਾਡੇ ਸਕੂਲਾਂ ਦੇ ਕੀ ਸਮਝ ਨਹੀਂ ਆਉਂਦੀ ਵੀ ਕੀ ਹੋ ਰਿਹਾ ਸਾਡੇ ਅੱਗੇ ਕੀ ਸਾਡੇ ਲੋਕ ਜਿਹੜੇ ਆ ਸਾਡੇ ਬੱਚੇ ਜਿਹੜੇ ਆ ਇਹਨਾਂ ਤੋਂ ਪ੍ਰਭਾਵਿਤ ਹੋਣ ਦੂਜੀ ਗੱਲ ਇੱਕ ਬੜੀ ਐਹਮ ਗੱਲ ਆ ਪੈਸੇ ਦੀ ਗੱਲ ਜਿੱਥੇ ਆਉਂਦੀ ਆ ਕਈ ਚੰਗੇ ਭਲੇ ਚੰਗੇ ਭਲੇ ਮੁੰਡੇ ਵੀ ਸਟੂਲੇ ਬਣਦੇ ਪਏ ਕਿਉਂ ਚਾਰ ਪੈਸਿਆਂ ਦੇ ਲਈ ਕਿਉਂਕਿ ਇਹਨਾਂ ਹਰਕਤਾਂ ਦਾ ਕਰਕੇ ਵੀਡੀਓ ਚੱਲਦੀਆਂ ਵਾ ਲਾਈਕ ਸ਼ੇਅਰ ਹੁੰਦਾ ਵਾ ਤੇ ਇਹਨਾਂ ਨੂੰ